ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭਗਵਾਨ ਦੀ ਭਗਤੀ ਜਿਸ ਪੁਰਸ਼ ਦੇ ਮਨ ਵਿੱਚ ਨਹੀਂ ਹੈ, ਉਸ ਦਾ ਸਰੀਰ ਸੂਰ ਅਤੇ ਕੁੱਤੇ ਦੀ ਜੂਨ ਵਰਗਾ ਸਮਝੋ। ਮਨੁੱਖ ਵਿੱਚ ਪਸ਼ੂਆਂ ਤੋਂ ਵੱਖਰਾ ਕੀ ਹੈ? ਪਸ਼ੂਆਂ ਦਾ ਵੀ ਮੂੰਹ, ਨੱਕ, ਕੰਨ ਸਭ ਮੌਜੂਦ ਹੈ। ਮਨੁੱਖਾਂ ਵਿੱਚ ਇੱਕ ਚੀਜ਼ ਵੱਖਰੀ ਹੈ, ਸੂਰਤ। ਪਸ਼ੂ ਕੋਲ ਕੇਵਲ ਭੂਖ ਜੂਨ ਹੈ, ਪਰ ਸੂਰਤ ਨਹੀਂ ਹੈ। ਇਸ ਕਰਕੇ ਮਨੁੱਖਾ ਜਨਮ ਦੀ ਵਾਰੀ ਕਈ ਯੁੱਗਾਂ ਤੋਂ ਬਾਅਦ ਮਿਲਦੀ ਹੈ। ਜਦ ਤੱਕ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ ਹੈ, ਤਦ ਤੱਕ ਉਸਦੇ ਮਨੁੱਖਾ ਜਨਮ ਹਾਸਲ ਕੀਤੇ ਦਾ ਕੋਈ ਲਾਭ ਨਹੀਂ। ਇਹਦੇ ਨਾਲੋਂ ਤਾਂ ਫਿਰ ਪਸ਼ੂ ਚੰਗੇ, ਜੋ ਘਾਹ ਖਾਂਦੇ ਹਨ ਤੇ ਦੁੱਧ ਦੇ ਰੂਪ ਵਿੱਚ ਉੱਤਮ ਪਦਾਰਥ ਦਿੰਦੇ ਹਨ। ਨਾਮ ਤੋਂ ਸੱਖਣੇ ਮਨੁੱਖਾਂ ਦਾ ਜੀਵਨ ਫਟਕਾਰਯੋਗ ਹੈ, ਕਿਉਂਕਿ ਇਹ ਨਾਮ ਨੂੰ ਵਿਸਾਰ ਕੇ ਹੋਰ ਹੋਰ ਕੰਮ ਹੀ ਕਰਦੇ ਹਨ। ਮਨੁੱਖਾ ਜੀਵਨ ਵਿੱਚ ਬੰਦਾ ਨਾਮ ਦੇ ਭੰਡਾਰੇ ਇਕੱਠੇ ਕਰ ਸਕਦਾ ਹੈ, ਪਰ ਜਿਸ ਨੇ ਭੋਗਾਂ ਵਿੱਚ ਹੀ ਸਾਰਾ ਜੀਵਨ ਗੁਜ਼ਾਰ ਦਿੱਤਾ, ਇਹ ਪਸ਼ੂਆਂ ਤੋਂ ਵੀ ਥੱਲੇ ਚਲਾ ਗਿਆ। ਨਾਮ ਤੋਂ ਬਿਨਾਂ ਵਿਕਾਰਾਂ ਦੇ ਕਾਰਨ ਮੂਰਖ ਜੀਵ ਦੀ ਇਹ ਦੇਹੀ ਪਸ਼ੂਆਂ ਅਤੇ ਪ੍ਰੇਤਾਂ ਨਾਲੋਂ ਵੀ ਭੈੜੀ ਸਮਝੋ। ਜਿਸ ਪਰਮਾਤਮਾ ਨੇ ਇਹ ਮਨੁੱਖਾ ਦੇਹੀ ਬਣਾਈ, ਉਸ ਨੂੰ ਕਦੇ ਚੇਤੇ ਨਹੀਂ ਕਰਦਾ। ਰੱਬ ਨਾਲੋਂ ਟੁੱਟੇ ਬੰਦੇ ਨਾਲੋਂ ਸੂਰ ਚੰਗਾ ਹੈ, ਕਿਉਂਕਿ ਉਹ ਪਿੰਡ ਦੀ ਗੰਦਗੀ ਸਾਫ਼ ਕਰਦਾ ਹੈ ਤੇ ਰੱਬ ਤੋਂ ਟੁੱਟਾ ਗੰਦਗੀ ਖਿਲਾਰਦਾ ਹੈ। ਇਸ ਲਈ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਖਦੇ ਹਨ, ਜਿਹੜਾ ਬੰਦਾ ਹੋ ਕੇ ਬੰਦਗੀ ਨਹੀਂ ਕਰਦਾ, ਉਸ ਦੇ ਸਰੀਰ ਕੁੱਤੇ ਤੋਂ ਅਤੇ ਸੂਰ ਵਰਗਾ ਸਮਝੋ। ਜਿਵੇਂ ਕੁੱਤਾ ਆਪਣੇ ਮਾਲਕ ਦਾ ਘਰ ਸਦਾ ਮੱਲੀ ਰੱਖਦਾ ਹੈ, ਕਦੀ ਨਹੀਂ ਛੱਡਦਾ, ਇਸੇ ਤਰੀਕੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਦਾ ਭਜਨ ਕਰਿਆ ਕਰੋ। ਉਸ ਦਾ ਦਰ ਕਦੇ ਛੱਡਿਆ ਹੀ ਨਾ ਜਾਏ। ਅਸੀਂ ਆਪਣੇ ਘਰ ਵਿੱਚ ਕੁੱਤਾ ਰੱਖਦੇ ਹਾਂ, ਉਸ ਅੱਗੇ ਚੋਪੜੀ ਰੋਟੀ ਪਾਓ ਤਾਂ ਉਹ ਰੋਟੀ ਖਾ ਲਵੇਗਾ, ਤੇ ਜੇ ਰੋਟੀ ਸੁੱਕੀ ਪਾਓ ਤਾਂ ਉਹ ਵੀ ਖਾ ਲਵੇਗਾ। ਕਿਸੇ ਦਿਨ ਮਾਲਕ ਕੁਝ ਵੀ ਖਾਣ ਨੂੰ ਨਾ ਦੇਵੇ ਤਾਂ ਉਹ ਨਾਰਾਜ਼ ਨਹੀਂ ਹੁੰਦਾ, ਸਗੋਂ ਜ਼ਿਆਦਾ ਪੂੰਛ ਹਿਲਾਉਂਦਾ ਹੋਇਆ ਮਾਲਕ ਨਾਲ ਪਿਆਰ ਕਰਦਾ ਹੈ ਅਤੇ ਰਾਤ ਨੂੰ ਪਹਿਰਾ ਵੀ ਚੁਕੰਨਾ ਹੋ ਕੇ ਦਿੰਦਾ ਹੈ ਤਾਂ ਕਿ ਮਾਲਕ ਖੁਸ਼ ਹੋਵੇ। ਇੱਕ ਕਾਲੂ ਨਾਂ ਦਾ ਕੁੱਤਾ ਬਾਬਾ ਨੰਦ ਸਿੰਘ ਜੀ ਦੀ ਕੁਟੀਆ ਦੇ ਬਾਹਰ ਬੈਠਾ ਰਹਿੰਦਾ ਸੀ। ਜਦੋਂ ਬਾਬਾ ਜੀ ਬਾਹਰ ਆਉਂਦੇ ਤਾਂ ਕਾਲੂ ਉਹਨਾਂ ਦੇ ਚਰਨਾਂ ਤੇ ਲੇਟ ਜਾਂਦਾ ਤੇ ਲਿਪਟ ਕੇ ਅਤੇ ਪੂੰਛ ਹਿਲਾ ਕੇ ਆਪਣੇ ਪ੍ਰੇਮ ਅਤੇ ਵਫਾਦਾਰੀ ਦਾ ਪ੍ਰਗਟਾਵਾ ਕਰਦਾ ਸੀ।
ਬਾਬਾ ਜੀ ਬੜੀ ਦਇਆ ਨਾਲ ਉਸ ਦਾ ਪ੍ਰੇਮ ਸਵੀਕਾਰ ਕਰਦੇ ਅਤੇ ਉਸ ਦੇ ਮੱਥੇ ਉੱਤੇ ਆਪਣੀ ਸੋਟੀ ਰੱਖ ਦਿੰਦੇ ਸਨ। ਇੱਕ ਵਾਰ ਬਾਬਾ ਨਰਿੰਦਰ ਸਿੰਘ ਜੀ ਸੰਤ ਸੁਜਾਨ ਸਿੰਘ ਜੀ ਦੇ ਨਾਲ ਅਤੇ ਹੋਰ ਸ਼ਰਧਾਲੂ ਬਾਬਾ ਜੀ ਦੀ ਠਾਠ ਨੂੰ ਮੱਥਾ ਟੇਕਣ ਜਾ ਰਹੇ ਸਨ, ਤਾਂ ਨਰਿੰਦਰ ਸਿੰਘ ਜੀ ਨੇ ਗੇਟ ਵਿੱਚ ਕਾਲੂ ਨੂੰ ਬੈਠਾ ਵੇਖਿਆ ਤਾਂ ਬੜੇ ਪਿਆਰ ਨਾਲ ਉਸ ਦੇ ਪੈਰਾਂ ਦੀ ਧੂੜ ਲੈ ਲਈ। ਸੰਤ ਸੁਜਾਨ ਸਿੰਘ ਜੀ ਨੇ ਕਿਹਾ, ਕੈਪਟਨ ਸਾਹਿਬ, ਇਹ ਕੀ ਕਰਦੇ ਹੋ? ਤਾਂ ਉਹਨਾਂ ਨੇ ਕਿਹਾ, ਮੈਂ ਰੋਜ਼ ਬਾਬਾ ਨੰਦ ਸਿੰਘ ਜੀ ਅੱਗੇ ਜੋਦੜੀ ਕਰਦਾ ਹਾਂ, ਬਾਬਾ ਜੀ ਮੈਨੂੰ ਆਪਣਾ ਕੁੱਕਰ ਬਣਾ ਲਓ। ਪਰ ਇਹ ਕਾਲੂ ਇੰਨਾ ਖੁਸ਼ਕਿਸਮਤ ਹੈ ਕਿ ਇਹ ਪਹਿਲਾਂ ਹੀ ਇਸ ਪਦਵੀ ਦਾ ਆਨੰਦ ਮਾਣ ਰਿਹਾ ਹੈ। ਭਗਤ ਕਬੀਰ ਜੀ ਦੀ ਬਾਣੀ ਵਿੱਚ ਕਹਿੰਦੇ ਹਨ ਕਿ ਪਰਮਾਤਮਾ ਦੇ ਭਗਤ ਦੀ ਕੁੱਤੀ ਵੀ ਭਾਗਾਂ ਵਾਲੀ ਜਾਣ, ਪਰ ਰੱਬ ਤੋਂ ਟੁੱਟੇ ਹੋਏ ਬੰਦੇ ਦੀ ਮਾਂ ਵੀ ਮੰਦਭਾਗਣ ਹੈ। ਇਸ ਲਈ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਆਖਦੇ ਹਨ, ਜਿਵੇਂ ਕੁੱਤਾ ਆਪਣੇ ਮਾਲਕ ਦਾ ਘਰ ਨਹੀਂ ਛੱਡਦਾ, ਤੂੰ ਵੀ ਇੱਕ ਮਨ ਚਿੱਤ ਹੋ ਕੇ ਪ੍ਰਭੂ ਦਾ ਸਿਮਰਨ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।